ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਸੋਨੇ ਦੀਆਂ ਯੂਨੀਕ ਵਾਲੀਆਂ ਦੇ ਡਿਜ਼ਾਈਨ। ਇਹ ਗਰਲਿਸ਼ ਵਾਲੀਆਂ ਅਸੀਂ 22 ਕੈਰਟ ਹਾਲਮਾਰਕ ਦੇ ਵਿੱਚ ਤਿਆਰ ਕੀਤੀਆਂ ਨੇ, ਜਿਨ੍ਹਾਂ ਦਾ ਕਿ weight approx 3 gram pair ਹੈ ਜੀ। ਬਟਰਫਲਾਈ ਤੇ ਕਰਾਉਣ ਵਾਲੀਆਂ ਵਾਲੀਆਂ ਇਸ ਟਾਈਮ ਬਹੁਤ ਟ੍ਰੈਂਡਿੰਗ ਤੇ ਚੱਲ ਰਹੀਆਂ ਨੇ। ਜੇਕਰ ਤੁਸੀਂ ਵੀ ਇਦਾਂ ਦਾ ਕੋਈ ਡਿਜ਼ਾਈਨ ਸਾਡੇ ਤੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਸਾਨੂੰ ਸਾਡੇ WhatsApp number ਤੇ DM ਕਰੋ। ਇਹਨਾਂ ਵਾਲੀਆਂ ਦੀ ਡਿਲੀਵਰੀ ਆਪਣੀ ਵਰਲਡ ਵਾਈਡ ਅਵੇਲੇਬਲ ਹੈ ਜੀ। ਆਰਡਰ ਕਰਨ ਲਈ ਤੁਸੀਂ ਸਾਨੂੰ WhatsApp ਤੇ ਆਪਣਾ ਐਡਰੈਸ ਤੇ ਇਨਫੋਰਮੇਸ਼ਨ ਸੈਂਡ ਕਰ ਦੇਵੋ। ਧੰਨਵਾਦ ਜੀ।